ਅੱਜ ਆਪਾਂ ਗੱਲ ਕਰਦੇ ਹਾਂ ਸ਼ੀਲੂ ਹਰਿਆਣੇ ਵਾਲਾ ਕਿੱਥੇ ਖੇਡੂ ਜਾਂ ਨਹੀਂ ਖੇਡੂ। ਸ਼ੀਲੂ ਹਰਿਆਣੇ ਵਾਲਾ ਲਗਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Kabaddi Update two K ਤੇ। ਅੱਜ ਆਪਾਂ ਗੱਲ ਕਰਦੇ ਹਾਂ ਜੋ ਕਹਿੰਦੇ ਅੱਜ ਬਹੁਤ ਚੋਟੀ ਦਾ ਕਬੱਡੀ ਕੱਪ ਕਰਵਾਇਆ ਜਾ ਰਿਹਾ ਹੈ।
ਅੱਜ ਗੱਲ ਕਰਦੇ ਹਾਂ ਆਪਾਂ ਜੋ ਪਿੰਡ Dhandial ਜ਼ਿਲ੍ਹਾ ਸੰਗਰੂਰ ਵਿੱਚ ਬਹੁਤ ਚੋਟੀ ਦਾ ਕਬੱਡੀ ਕੱਪ ਕਰਵਾਇਆ ਜਾ ਰਿਹਾ। ਕਹਿੰਦੇ ਇੱਥੇ ਅੱਜ ਪੂਰੇ ਓਪਨ ਦੇ ਚੋਟੀ ਦੇ ਮੈਚ ਕਰਵਾਏ ਜਾਣਗੇ। ਕਬੱਡੀ ਓਪਨ ਤਿੰਨ ਪਲੇਅਰ ਬਾਹਰੋਂ ਪਿੰਡ ਪੱਧਰ ਦੇ ਮੁਕਾਬਲੇ ਕਰਵਾਏ ਜਾਣਗੇ। ਪਹਿਲਾ ਇਨਾਮ ਦਿੱਤਾ ਜਾਵੇਗਾ ਇਕਹੱਤਰ ਹਜ਼ਾਰ ਰੁਪਏ, ਦੂਜਾ ਇਨਾਮ ਦਿੱਤਾ ਜਾਵੇਗਾ ਇਕਵੰਜਾ ਹਜ਼ਾਰ ਰੁਪਏ। ਬੈਸਟ ਰੇਡਰ ਤੇ ਜਾਫੀ ਨੂੰ ਮਿੱਤਰੋ ਮੋਟਰਸਾਈਕਲਾਂ ਨਾਲ ਸਨਮਾਨਿਤ ਕੀਤਾ ਜਾਣਾ। ਇੱਥੇ ਅੱਜ ਕਮੈਂਟੇਟਰ ਵੀ ਰੁਪਿੰਦਰ ਜਲਾਲ ਤੇ ਅਮਰੀਕ ਖੋਸਾ ਕੋਟਲਾ ਪਹੁੰਚ ਰਹੇ ਆ। ਬਾਕੀ ਕਹਿੰਦੇ ਇੱਥੇ ਪਲੇਅਰਾਂ ਦੀ ਗੱਲ ਕਰੀਏ, ਪਲੇਅਰ ਸੱਤੀ ਹੋਣੀ, ਧਿਆਨੇ ਹੋਣੀ, ਦਿੜਬੇ ਵਾਲੇ ਬਣੀ ਸਮਾਣੇ ਹੋਣੀ ਤੇ ਹੋਰ ਵੀ ਕਹਿੰਦੇ ਤਲਵੰਡੀ ਰਾਏ ਵਰਗੇ, ਤਨਵੀਰ ਵਰਗੇ ਵੀ ਪਹੁੰਚ ਰਹੇ ਆ। ਬਾਕੀ ਆਪਾਂ ਕਰਦੇ ਹਾਂ ਗੱਲ ਕਿਹੜੇ ਪਲੇਅਰ ਕਿਹੜੀਆਂ ਟੀਮਾਂ ਵਿੱਚ ਖੇਡਣਗੇ, ਜੁੜੇ ਰਹੋ ਵੀਡੀਓ ਦੇ ਨਾਲ। ਹਾਂਜੀ, ਜੇ ਅੱਜ ਆਪਾਂ ਪਹਿਲੀ ਟੀਮ ਦੀ ਗੱਲ ਕਰੀਏ, ਪਹਿਲੀ ਟੀਮ ਬਣੀ ਹੈ ਤਲਵੰਡੀ ਰਾਏ, ਜਿਸ ਵਿੱਚ ਖੇਡੇਗਾ ਤਨਵੀਰ ਤਲਵੰਡੀ ਰਾਏ, ਢੀਲਾ ਜਾਨਲੀ ਹਰਿਆਣੇ ਵਾਲਾ, ਰਮਨਾ ਭਗਤਾ। ਇੱਕ ਪਲੇਅਰ ਹਲੇ ਕਨਫਰਮ ਨਹੀਂ। ਇਹ ਵੀ ਚੋਟੀ ਦੀ ਟੀਮ ਬਣ ਕੇ ਪਹੁੰਚ ਰਹੀ ਹੈ ਢੰਡਿਆਲਾ ਜ਼ਿਲ੍ਹਾ ਸੰਗਰੂਰ ਦੇ ਵਿੱਚ, ਜਿੱਥੇ ਬੈਸਟਾਂ ਨੂੰ ਮੋਟਰਸਾਈਕਲਾਂ ਨਾਲ ਸਨਮਾਨਿਤ ਕੀਤਾ ਜਾਣਾ ਮਿੱਤਰੋ। ਹਾਂਜੀ, ਜੇ ਆਪਾਂ ਦੂਜੀ ਟੀਮ ਦੀ ਗੱਲ ਕਰੀਏ, ਦੂਜੀ ਟੀਮ ਬਣੀ ਹੈ ਦਿੜਬਾ ਮੰਡੀ, ਜਿਸ ਵਿੱਚ ਖੇਡੇਗਾ ਬਣੀ ਸਮਾਣਾ, ਬੱਬੂ ਝਨੇੜੀ, ਮਨ ਸਿੰਘ ਦੁਲਟ, ਸੱਤੀ ਧਿਆਨਾ, ਧਿਆਨਾ, ਜੱਸਾ ਦਿੜਬਾ, ਬੂਟਾ ਅਣਦਾਣਾ ਆਦਿ। ਇਸ ਵਿੱਚ ਇੱਕ ਅੱਧਾ ਪਲੇਅਰ ਕਈ ਵਾਰੀ ਚੇਂਜ ਵੀ ਹੋ ਜਾਂਦਾ ਮੌਕੇ ਤੇ, ਵੀਰੋ ਮਾਫੀ ਚਾਹੁੰਦੇ ਹਾਂ ਆਪਾਂ ਇਹ। ਪਰ ਚੋਟੀ ਦੀ ਟੀਮ ਦਿੜਬੇ ਮੰਡੀ ਦੀ ਅੱਜ ਬਣ ਕੇ ਪਹੁੰਚ ਰਹੀ ਹੈ ਪਿੰਡ ਢੰਡਿਆਲਾ ਜ਼ਿਲ੍ਹਾ ਸੰਗਰੂਰ ਵਿੱਚ, ਜਿੱਥੇ ਬੈਸਟਾਂ ਨੂੰ ਮੋਟਰਸਾਈਕਲਾਂ ਨਾਲ ਸਨਮਾਨਿਤ ਕੀਤਾ ਜਾਣਾ। ਹਾਂਜੀ, ਜੇ ਆਪਾਂ ਦੂਜੇ ਕਬੱਡੀ ਕੱਪ ਬਾਰੇ ਗੱਲ ਕਰੀਏ, ਜੋ ਅੱਜ ਸੋਲਾਂ ਦਸੰਬਰ ਦੋ ਹਜ਼ਾਰ ਚੌਵੀ ਨੂੰ ਕਹਿੰਦੇ ਬਹਿਰੀਨ ਵਿੱਚ ਬਹੁਤ ਚੋਟੀ ਦਾ ਕਬੱਡੀ ਕੱਪ ਕਰਵਾਇਆ ਜਾ ਰਿਹਾ। ਇੱਥੇ ਅੱਜ ਬਹੁਤ ਚੋਟੀ ਦੇ ਸਟਾਰ ਪਲੇਅਰ ਪਹੁੰਚ ਰਹੇ ਆ। ਅੱਜ ਆਪਾਂ ਟੀਮਾਂ ਬਾਰੇ ਵੀ ਇਸ ਬਾਰੇ ਜਾਣਕਾਰੀ ਤੁਹਾਨੂੰ ਦੇਵਾਂਗੇ, ਕਿਹੜੀਆਂ ਟੀਮਾਂ ਪਹੁੰਚ ਰਹੀਆਂ ਤੇ ਕਿਹੜੇ ਖਿਡਾਰੀ ਇੱਥੇ ਖੇਡਣਗੇ। ਵੇਖਿਓ ਵੀਡੀਓ ਦੇ ਵਿੱਚ। ਹਾਂਜੀ, ਜੇ ਅੱਜ ਆਪਾਂ ਇੱਥੇ ਬਹਿਰੀਨ ਦੇ ਕਬੱਡੀ ਕੱਪ ਬਾਰੇ ਗੱਲ ਕਰੀਏ, ਇੱਥੇ ਟੀਮਾਂ ਅੱਜ ਪਾਕਿਸਤਾਨ, ਇੰਗਲੈਂਡ, ਨਿਊਜ਼ੀਲੈਂਡ, ਇੰਡੀਆ ਇਹ ਟੀਮਾਂ ਖੇਡਣਗੀਆਂ। ਜੇ ਆਪਾਂ ਖਿਡਾਰੀਆਂ ਬਾਰੇ ਗੱਲ ਕਰੀਏ, ਆਪਣੇ ਕਹਿੰਦੇ ਪੰਜਾਬ ਦੇ ਖਿਡਾਰੀ ਕਹਿੰਦੇ ਪਹੁੰਚ ਗਏ ਆ ਇੱਥੇ, ਅੱਜ ਰਾਤ ਗਏ ਆ, ਕਹਿੰਦੇ ਚੜ੍ਹ ਗਏ ਜਹਾਜ਼ ਤੇ, ਕਹਿੰਦੇ ਅੱਜ ਗਏ ਪਹੁੰਚ ਗਏ ਆ। ਅੱਜ ਇੱਥੇ ਖੇਡਣਗੇ ਸ਼ਰਨਾ ਡੱਗੋ ਰਮਾਣਾ, ਬੁਲਟ ਖੀਰਾਂ ਵਾਲੀ, ਸ਼ਾਜੀ ਸ਼ਕਰਪੁਰ, ਸੋਨੀ ਫੱਕਰ ਝੰਡਾ, ਜੋਤਾ ਮਹਿਮਦਵਾਲ, ਜੱਗੂ ਸੈਦੋਵਾਲ, ਕੁਲਵੀਰ ਜਟਾਣਾ। ਇਹਨਾਂ ਦੇ ਕੋਚ ਵੀ ਪਹੁੰਚ ਗਏ ਆ ਨਾਲ, ਕਹਿੰਦੇ ਗੁਰਪ੍ਰੀਤ ਜੰਗੀਆਣਾ, ਜੱਗਾ ਜੰਡੀਆਂ ਵਾਲਾ। ਬਹੁਤ ਚੋਟੀ ਦੇ ਸਟਾਰ ਪਲੇਅਰ ਆਪਣੇ ਪੰਜਾਬ ਦੇ ਕਹਿੰਦੇ ਲੈ ਕੇ ਗਏ ਆ ਗੁਰਪ੍ਰੀਤ ਜੰਗੀਆਣੇ ਵਰਗੇ। ਬਹੁਤ ਚੋਟੀ ਦੇ ਮੈਚ ਹੋਣਗੇ ਅੱਜ ਬਹਿਰੀਨ ਦੀ ਧਰਤੀ ਤੇ।
ਹਾਂਜੀ, ਜੇ ਆਪਾਂ ਅੱਜ ਗੱਲ ਕਰੀਏ ਸ਼ੀਲੂ ਹਰਿਆਣੇ ਵਾਲੇ ਬਾਰੇ, ਸ਼ੀਲੂ ਹਰਿਆਣੇ ਵਾਲਾ ਪਹਿਲਾਂ ਕਹਿੰਦੇ ਧਲੇਰ ਦੇ ਕਬੱਡੀ ਕੱਪ ਤੋਂ ਬੁਲਟ ਦਾ ਜੇਤੂ ਬਣਿਆ, ਫਿਰ ਕਹਿੰਦੇ ਉਹਨੇ ਝਬਾਲ ਦੇ ਕਬੱਡੀ ਕੱਪ ਤੋਂ ਬੁਲਟ ਜਿੱਤਿਆ ਬੈਸਟ ਬਣ ਕੇ, ਤੇ ਆ ਤੀਜੇ ਦਿਨ ਕਹਿੰਦੇ ਕੱਲ ਰਾਣੀਵਾਲਾ ਦੇ ਕਬੱਡੀ ਕੱਪ ਤੋਂ ਵੀ ਮੋਟਰਸਾਈਕਲ ਦਾ ਜੇਤੂ ਬਣਿਆ। ਹੈਟ੍ਰਿਕ ਮਾਰਤੀ ਚੋਬਰ ਨੇ ਹਰਿਆਣੇ ਵਾਲੇ ਨੇ। ਕੌਣ ਕੌਣ ਪਿਆਰ ਕਰਦਾ ਸ਼ੀਲੂ ਹਰਿਆਣੇ ਵਾਲੇ ਨੂੰ? ਅੱਜ ਮਿੱਤਰੋ ਸ਼ੀਲੂ ਦੀ ਗੱਲ ਕਰੀਏ, ਅੱਜ ਸ਼ੀਲੂ ਰੈਸਟ ਤੇ ਆ, ਬਾਕੀ ਅੱਜ ਸ਼ੀਲੂ ਨਹੀਂ ਖੇਡੇਗਾ। ਕੌਣ ਕੌਣ ਪਿਆਰ ਕਰਦਾ ਸ਼ੀਲੂ ਹਰਿਆਣੇ ਵਾਲੇ ਦੀ ਖੇਡ ਨੂੰ? ਤਿੰਨ ਦਿਨ ਲਗਾਤਾਰ ਬੈਸਟ ਬਣਨਾ, ਇਹ ਵੀ ਬਹੁਤ ਰਿਕਾਰਡ ਹੀ ਬਣ ਜਾਂਦਾ, ਵੱਡਾ ਰਿਕਾਰਡ ਬਣ ਗਿਆ ਸ਼ੀਲੂ ਦਾ ਲਗਾਤਾਰ ਬੈਸਟ ਬਣਨ ਵਾਲਾ। ਹਾਂਜੀ, ਕਿੱਦਾਂ ਲੱਗੀ ਆਪਣੇ ਚੈਨਲ ਕਬੱਡੀ ਅਪਡੇਟ ਟੂ ਕੇ ਦੀ ਅਪਡੇਟ? ਸਾਰੇ ਵੀਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ।